ਦਫ਼ਤਰ ਸੀਨੀਅਰ ਪੁਲਿਸ ਕਪਤਾਨ, ਜਲੰਧਰ ਦਿਹਾਤੀ। ਪੈਟਰੋਲ ਪੰਪ ਖੋਹ ਕਾਂਡ ਮਾਮਲੇ ਵਿੱਚ ਜਲੰਧਰ ਦਿਹਾਤੀ ਪੁਲਿਸ ਦੀ ਵੱਡੀ ਸਫਲਤਾ, ਤਿੰਨ ਲੁਟੇਰੇ ਪੁਲਿਸ ਦੇ ਕਬਜ਼ੇ ਵਿੱਚ। ਖੁਫੀਆ ਜਾਣਕਾਰੀ ਦੇ ਆਧਾਰ ਤੇ ਥਾਣਾ ਲਾਂਬੜਾ ਪੁਲਿਸ ਦੀ ਕਾਰਵਾਈ। ਜਲੰਧਰ, 15 ਦਸੰਬਰ 2025। ਮਾਨਯੋਗ ਹਰਵਿੰਦਰ ਸਿੰਘ ਵਿਰਕ ਪੀਪੀਐਸ, ਸੀਨੀਅਰ ਪੁਲਿਸ ਕਪਤਾਨ, ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਜਲੰਧਰ ਦਿਹਾਤੀ ਵਿੱਚ ਸਮਾਜ ਵਿਰੋਧੀ ਅਨਸਰਾਂ, ਨਸ਼ਾ ਤਸਕਰਾਂ, ਚੋਰਾਂ ਅਤੇ ਲੁੱਟ ਖੋਹ ਕਰਨ ਵਾਲਿਆਂ ਖਿਲਾਫ ਕਾਰਵਾਈ ਚਲਾਈ ਜਾ ਰਹੀ ਹੈ। ਵਿਸ਼ੇਸ਼ ਮੁਹਿੰਮ ਤਹਿਤ ਥਾਣਾ ਲਾਂਬੜਾ ਪੁਲਿਸ ਵੱਲੋਂ ਇੱਕ ਮਹੱਤਵਪੂਰਨ ਸਫਲਤਾ ਹਾਸਲ ਕੀਤੀ ਗਈ ਹੈ। ਸ਼੍ਰੀ ਸਰਬਜੀਤ ਰਾਏ ਪੀਪੀਐਸ, ਪੁਲਿਸ ਕਪਤਾਨ, ਜਲੰਧਰ ਦਿਹਾਤੀ ਅਤੇ ਸ਼੍ਰੀ ਨਰਿੰਦਰ ਪੀਪੀਐਸ, ਉਪ ਪੁਲਿਸ ਕਪਤਾਨ, ਸਬ ਡਿਵੀਜ਼ਨ ਕਰਤਾਰਪੁਰ ਦੀ ਅਗਵਾਈ ਹੇਠ ਐਸਆਈ ਗੁਰਮੀਤ ਰਾਮ, ਮੁੱਖ ਅਫਸਰ ਥਾਣਾ ਲਾਂਬੜਾ ਤੇ ਉਹਨਾਂ ਦੀ ਪੁਲਿਸ ਟੀਮ ਵੱਲੋਂ ਅਸਲੇ ਦੀ ਨੋਕ ਤੇ ਪੈਟਰੋਲ ਪੰਪ ਤੇ ਖੋਹ ਕਰਨ ਵਾਲੇ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਹੈ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਨਰਿੰਦਰ ਪੀਪੀਐਸ, ਉਪ ਪੁਲਿਸ ਕਪਤਾਨ, ਸਬ ਡਿਵੀਜ਼ਨ ਕਰਤਾਰਪੁਰ ਨੇ ਦੱਸਿਆ ਕਿ ਮਿਤੀ 8 ਦਸੰਬਰ 2025 ਨੂੰ ਪਿੰਡ ਧਾਲੀਵਾਲ ਕਾਦੀਆਂ ਸਥਿਤ ਰਾਜ ਐਂਡ ਵਿਜ ਪੈਟਰੋਲ ਪੰਪ ਤੇ ਕੁਝ ਨਾਮਾਲੂਮ ਵਿਅਕਤੀ ਵੱਲੋਂ ਪਿਸਤੌਲ ਦੀ ਨੋਕ ਤੇ ਨਗਦ ਰਕਮ ਖੋਹ ਲਈ ਗਈ ਸੀ। ਇਸ ਸਬੰਧੀ ਥਾਣਾ ਲਾਂਬੜਾ ਵਿਖੇ ਮੁਕੱਦਮਾ ਨੰਬਰ 159 ਮਿਤੀ 9 ਦਸੰਬਰ 2025 ਅਧੀਨ ਧਾਰਾ 311, 61 ਬੀਐਨਐਸ ਅਤੇ 25 ਆਰਮਜ਼ ਐਕਟ ਦਰਜ ਕਰਕੇ ਤਫ਼ਤੀਸ਼ ਸ਼ੁਰੂ ਕੀਤੀ ਗਈ। ਉਕਤ ਮੁਕੱਦਮੇ ਦੀ ਤਫ਼ਤੀਸ਼ ਦੌਰਾਨ ਏਐਸਆਈ ਬਲਜਿੰਦਰ ਸਿੰਘ ਵੱਲੋਂ ਖੁਫੀਆ ਸੂਚਨਾ ਦੇ ਆਧਾਰ ਤੇ ਮਿਤੀ 13 ਦਸੰਬਰ 2025 ਨੂੰ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦੀ ਪਹਿਚਾਣ ਸ਼ੰਮੀ ਹੰਸ ਉਰਫ ਤੋਰੀ ਪੁੱਤਰ ਰਣਜੀਤ ਸਿੰਘ ਵਾਸੀ ਪਿੰਡ ਗਾਖਾਲਾ, ਬਬਰੀਕ ਉਰਫ ਬੇਬੀ ਪੁੱਤਰ ਜੋਗਿੰਦਰਪਾਲ ਵਾਸੀ ਪਿੰਡ ਗਾਖਾਲਾ, ਪੰਕਜ ਕੁਮਾਰ ਉਰਫ ਪੰਕੂ ਪੁੱਤਰ ਜੀਤ ਲਾਲ ਵਾਸੀ ਪਿੰਡ ਸਫੀਪੁਰ ਵਜੋਂ ਹੋਈ ਹੈ। ਦੋਸ਼ੀਆਂ ਦੀ ਗ੍ਰਿਫਤਾਰੀ ਦੌਰਾਨ ਉਨ੍ਹਾਂ ਕੋਲੋਂ 10,000 ਭਾਰਤੀ ਕਰੰਸੀ ਅਤੇ ਇੱਕ ਖਿਡੌਣਾ ਪਿਸਤੌਲ ਬਰਾਮਦ ਕੀਤਾ ਗਿਆ ਹੈ। ਗ੍ਰਿਫਤਾਰ ਦੋਸ਼ੀਆਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਅੱਗੇ ਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਹੋਰ ਪੁੱਛਗਿੱਛ ਜਾਰੀ ਹੈ ਅਤੇ ਇਸ ਗੱਲ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਦੋਸ਼ੀ ਹੋਰ ਕਿਸੇ ਅਪਰਾਧਿਕ ਵਾਰਦਾਤ ਵਿੱਚ ਸ਼ਾਮਿਲ ਤਾਂ ਨਹੀਂ ਰਹੇ। ਜ਼ਿਲ੍ਹਾ ਜਲੰਧਰ ਦਿਹਾਤੀ ਪੁਲਿਸ ਵੱਲੋਂ ਆਮ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਉਣ ਲਈ ਅਜਿਹੀ ਕਾਰਵਾਈ ਭਵਿੱਖ ਵਿੱਚ ਵੀ ਲਗਾਤਾਰ ਜਾਰੀ ਰਹੇਗੀ। ਮੁਹੰਮਦ ਮਕਸੂਦ ਦੀ ਖਾਸ ਰਿਪੋਰਟ।
ਇਹ 8 ਤਰੀਕ ਦੀ ਰਾਤ ਨੂੰ ਇੱਥੇ ਜਿਹੜਾ ਕਾਦੀਆਂ ਰੋਡ ਜਿਹੜਾ ਹੈਗਾ ਨਾ, ਕਾਲਾ ਸੰਘਾ ਰੋਡ ਹੈਗਾ, ਜਲੰਧਰ ਤੋਂ ਜਾਂਦਾ ਹੈ, ਇੱਥੇ ਪੈਟਰੋਲ ਪੰਪ ਦੇ ਉੱਤੇ ਦੋ ਮੁੰਡਿਆਂ ਨੇ ਜਿਹੜੇ ਕਿ ਪਿਸਟਲ ਉਹਨਾਂ ਦੇ ਕੋਲ ਸੀ, ਇੱਕ ਕੋਲ ਪਿਸਟਲ ਸੀ, ਜਿਨ੍ਹਾਂ ਨੇ ਆਣ ਕੇ ਉਹਦੇ 'ਚ ਜਿਹੜੇ ਦੋ ਪੰਪ ਵਾਲੇ ਪਹਿਲਾਂ ਹੀ ਉਹਨਾਂ ਨੇ ਅੰਦਰ ਵੜ ਕੇ ਕੁੰਡਾ ਲਾ ਲਿਆ ਤੇ ਇੱਕ ਨੂੰ ਨਾਲ ਲੈ ਕੇ ਤੇ ਉਹਦੇ 'ਚੋਂ ਜਿਹੜਾ ਉਹਨਾਂ ਦੇ ਆਫਿਸ ਦੇ ਵਿੱਚੋਂ ਕੈਸ਼ ਲੁੱਟ ਕੇ ਲੈ ਗਏ ਸੀਗੇ।
ਕਿੰਨਾ ਸੀਗਾ ਜੀ?
ਹਾਂਜੀ?
ਕਿੰਨਾ ਕੈਸ਼ ਸੀਗਾ?
ਕੈਸ਼ ਇਹਦਾ ਡਿਫਰੈਂਟ ਸੀਗਾ ਹੈਗਾ, ਜੋ ਉਹਨਾਂ ਨੇ ਉਸ ਟਾਈਮ ਜਿਹੜਾ ਉਹ ਫਿਗਰ ਦਿੱਤੀ ਸੀ ਉਹ ਹੋਰ ਸੀ, ਪਰ ਜਿਹੜਾ ਐਕਚੁਅਲੀ ਜਿਹੜਾ ਉਹ 47,000 ਰੁਪਏ ਸੀਗਾ ਹੈਗਾ।
ਅੱਛਾ ਜੀ, ਉਹਨਾਂ ਨੇ ਮੇਰੇ ਖਿਆਲ 2 ਲੱਖ ਲਿਖਾਇਆ ਸੀ।
ਹਾਂ, ਉਹਨਾਂ ਨੇ ਲਿਖਾਇਆ ਸੀ, ਬਟ ਜੋ ਉਸ ਤੋਂ ਬਾਅਦ ਮੈਨੇਜਰ ਨੇ ਵੀ ਜਿਹੜਾ ਉਹ 'ਚ ਇੱਕ ਸਪਸ਼ਟੀਕਰਨ ਦਿੱਤਾ ਹੈ, ਉਹਨੇ 47 ਕਿਹਾ ਸੀਗਾ।
ਅੱਛਾ ਜੀ।
ਤੇ ਜਿਹੜਾ ਇਹਨਾਂ ਕੋਲੋਂ ਜਿਹੜੇ ਬੰਦੇ ਹੈ ਜਿਹੜੇ ਲੈ ਕੇ ਗਏ, ਜਦੋਂ ਇਹਨਾਂ ਨੂੰ ਇਹ ਰਿਟਰੇਸ ਹੋਇਆ ਤੇ ਇਹਨਾਂ ਨੇ ਵੀ ਸੇਮ ਹੀ ਫਿਗਰ ਦੱਸੀ ਸੀਗੀ ਹੈਗੀ।
47,000 ਸੀਗਾ।
47,000 ਰੁਪਏ ਦੱਸੀ ਸੀ।
ਹੋ ਗਿਆ ਬਰਾਮਦ ਜੀ?
ਉਹਦੇ ਚੋਂ 6800 ਬਰਾਮਦ ਹੋ ਗਿਆ ਤੇ ਬਾਕੀ ਦੀ ਉਹ ਕੋਸ਼ਿਸ਼ ਚੱਲ ਰਹੀ ਹੈ ਤੇ ਕਿੰਨਾ ਹੋ ਗਿਆ?
3700 ਇੱਕ ਹੋਰ ਹੈ। 3700 ਇੱਕ ਹੋਰ।
3700 ਹੋਰ ਹੋ ਗਿਆ, ਬਾਕੀ ਵੀ ਜਿਹੜਾ ਬਰਾਮਦ ਹੋ ਜਾਊਗਾ, ਉਹਦਾ ਚੱਲ ਰਿਹਾ ਹੈਗਾ ਜੀ। ਇਹਦੇ ਵਿੱਚ ਫਿਰ ਅਸੀਂ ਮੁਕੱਦਮਾ ਦਰਜ ਕਰਕੇ ਤੇ ਇਹਦੇ ਤੇ ਜੋ ਵੀ ਚਾਹੇ ਸਾਡੀ ਕੋਈ ਟੈਕਨੀਕਲ ਹੈਲਪ ਸੀ ਜਾਂ ਸਾਡੇ ਹਿਊਮਨ ਰਿਸੋਰਸਸ ਸੀ, ਉਹਦੇ ਉੱਤੇ ਅਸੀਂ ਵਰਕਆਊਟ ਕਰਦੇ ਹੋਏ ਜਿਹੜੇ ਆ ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀਆਂ ਨੂੰ ਅਰੈਸਟ ਕਰ ਲਿਆ ਸੀ ਤੇ ਜਿਨ੍ਹਾਂ ਦੇ ਵਿੱਚ ਇੱਕ ਸ਼ਮੀ ਹੰਸ ਸੀਗਾ ਉਰਫ ਤੋਰੀ, ਸਭ ਤੋਂ ਪਹਿਲਾਂ ਉਹ ਫੜ ਹੋਇਆ ਸੀਗਾ। ਉਹਦੇ ਨਾਲ ਹੀ ਜਿਹੜੇ ਆ ਬਬਰੀਕ ਔਰ ਬੋਬੀ।
ਕਿੱਥੇ ਦੇ ਸੀਗੇ ਜੀ ਇਹ?
ਇਹ ਕਾਫਲਾ ਦੇ ਸੀਗੇ ਹੈਗੇ, ਦੋ ਮੁੰਡੇ ਕਾਫਲਾ ਦੇ, ਇੱਕ ਸਫੀਪੁਰ ਦਾ ਸੀਗਾ।
ਅੱਛਾ, ਇਲਾਕੇ ਦੇ ਹੀ ਸੀ।
ਇਲਾਕੇ ਦੇ ਸੀ ਕਿ ਕਿਉਂਕਿ ਉਹ ਜਿਸ ਤਰ੍ਹਾਂ ਉਸ ਸਮੇਂ ਇਹਨਾਂ ਨੇ ਸਲੀਪਰ ਪਾਏ ਹੋਏ ਸੀ ਤੇ ਜਦੋਂ ਵੀ ਜਿਹੜੇ ਵੀ ਇੱਕ ਵੱਡਾ ਰੀਜਨ ਸੀਗਾ ਵੀ ਇਹ ਲੋਕਲ ਹੀ ਹੋਣਗੇ, ਅਦਰਵਾਈਜ਼ ਸਰਦੀਆਂ ਦੇ ਵਿੱਚ ਕੋਈ ਸਲੀਪਰ ਪਾ ਕੇ ਦੂਰ ਤਾਂ ਜਾ ਨਹੀਂ ਸਕਦਾ ਹੈਗਾ।